Hot news India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਰੀਲਸ ਬਣਾਉਣ ਦਾ ਕ੍ਰੇਜ਼ ਅੱਜਕੱਲ ਆਮ ਲੋਕਾਂ ਦੇ ਵਿੱਚ ਦੇਖਿਆ ਜਾਂਦਾ ਹੈ, ਭਾਵੇਂ ਬੱਚੇ ਹੋਣ ਭਾਵੇਂ ਬੁੱਢੇ, ਹਰ ਕਿਸੇ ਦੇ ਵਿੱਚ ਇਹ ਕ੍ਰੇਜ਼ ਹੁੰਦਾ ਹੈ ਜਿੱਥੇ ਕਿ ਉਹ ਰੀਲਸ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਹਰ ਕੋਈ ਫੋਨ ਦੇ ਵਿੱਚ ਰੁੱਝਿਆ ਹੋਇਆ ਹੈ। ਤਾਂ ਇੱਕ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਕੁੜੀ ਜੋ ਕਿ ਬਰਸਾਤ ਦੇ ਮੌਸਮ ਵਿੱਚ ਛੱਤ ਵੱਲ ਨੂੰ ਜਾਂਦੀ ਹੈ, ਤਾਂ ਜਦੋਂ ਉਹ ਉੱਤੇ ਨੂੰ ਜਾਂਦੀ ਹੈ, ਭੱਜਦੀ ਹੋਈ ਦਿਖਦੀ ਹੈ, ਤਾਂ ਦੇਖਿਆ ਜਾਂਦਾ ਹੈ ਕਿ ਉਹ ਆਪਣਾ ਪ੍ਰੋਪਰ ਫੋਨ ਦਾ ਵੀ ਸੈਟਅਪ ਬਣਾ ਲੈਂਦੀ ਹੈ, ਤਾਂ ਅਚਾਨਕ ਪਿੱਛੋਂ ਬਿਜਲੀ ਡਿੱਗਦੀ ਹੈ ਤੇ ਉਹ ਕੁੜੀ ਉੱਥੋਂ ਭੱਜ ਜਾਂਦੀ ਹੈ, ਤਾਂ ਉਸ ਕੁੜੀ ਦੀ ਜਾਨ ਜਿਹੜੀ ਹੈ ਉਹ ਵਾਲ-ਵਾਲ ਬਚਦੀ ਹੈ। ਤਾਂ ਰੀਲਸ ਬਣਾਉਣ ਦਾ ਇੰਨਾ ਕ੍ਰੇਜ਼ ਦੇਖਿਆ ਜਾਂਦਾ ਹੈ ਕਿ ਕਈ ਲੋਕਾਂ ਦੇ ਵੱਲੋਂ ਆਪਣੀ ਜਾਨ ਨੂੰ ਖਤਰੇ ਵਿੱਚ ਵੀ ਪਾਇਆ ਹੋਇਆ ਦੇਖਿਆ ਜਾਂਦਾ ਹੈ। ਕਈ ਰੀਲਸ ਇਹੋ ਜਿਹੀਆਂ ਵਾਇਰਲ ਹੁੰਦੀਆਂ ਨੇ, ਲੋਕੀ ਟ੍ਰੇਨਾਂ ਦੀ ਪਟਰੀਆਂ ਤੇ ਸਾਈਡ ਤੇ ਜਾ ਕੇ ਰੀਲ ਬਣਾਉਂਦੇ ਹਨ, ਜਿਸ ਤੋਂ ਬਾਅਦ ਕਿ ਹੁਣ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਇੱਕ 13 ਸਾਲ ਦੀ ਕੁੜੀ ਜੋ ਕਿ ਛੱਤ ਤੋਂ ਜਾਂਦੀ ਹੈ, ਬਾਰਿਸ਼ ਦੇ ਮੌਸਮ ਵਿੱਚ ਰੀਲ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਪਿੱਛੋਂ ਬਿਜਲੀ ਡਿੱਗਦੀ ਹੈ, ਜਿਸ ਦੇ ਕਿ ਉਹ ਉੱਥੋਂ ਭੱਜ ਜਾਂਦੀ ਹੈ, ਤਾਂ ਉਸ ਦੀ ਜਾਨ ਬਾਲ-ਬਾਲ ਬਚਦੀ ਹੈ। ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਬਿਹਾਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਕਿਉਂਕਿ ਮੌਸਮ ਜਿੱਥੇ ਕਿ ਹੁਣ ਮੌਨਸੂਨ ਦੀ ਪਹਿਲੀ ਬਾਰਿਸ਼ ਦੇਖਣ ਨੂੰ ਮਿਲੀ ਹੈ, ਤਾਂ ਬਿਹਾਰ ਦੇ ਵਿੱਚ ਵੀ ਮੌਨਸੂਨ ਨੇ ਦਸਤਕ ਦਿੱਤਾ ਤੇ ਪਹਿਲੀ ਬਾਰਿਸ਼ ਜਦੋਂ ਹੋਈ ਤਾਂ ਕੁੜੀ ਵੱਲੋਂ ਰੀਲ ਬਣਾਉਣ ਦੇ ਕ੍ਰੇਜ਼ ਨੂੰ ਲੈ ਕੇ ਉਹ ਛੱਤ ਤੇ ਜਾਂਦੀ ਹੈ ਤੇ ਰੀਲ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਹੀ ਬਿਜਲੀ ਡਿੱਗਦੀ ਹੈ ਤੇ ਉੱਥੋਂ ਭੱਜ ਜਾਂਦੀ ਹੈ ਤੇ ਉਸ ਦੀ ਜਾਨ ਬਾਲ-ਬਾਲ ਬਚਦੀ ਹੈ। ਇਹੋ ਜਿਹੇ ਹੋਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਹਨ, ਜਿਸ ਦੇ ਵਿੱਚ ਬਿਜਲੀ ਡਿੱਗਣ ਦੇ ਮਾਮਲੇ ਕਾਫੀ ਜ਼ਿਆਦਾ ਸਾਹਮਣੇ ਆਏ। ਜੇਕਰ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਦੇ ਵਿੱਚ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਪਰ ਕਈ ਲੋਕਾਂ ਨੂੰ ਇਹਨਾਂ ਸਭ ਦੇ ਚਲਦੇ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਿਸੇ ਕਿਸੇ ਥਾਂ ਤੇ ਕਾਫੀ ਜ਼ਿਆਦਾ ਪਾਣੀ ਭਰ ਗਿਆ ਹੈ, ਲੋਕਾਂ ਦੇ ਘਰਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਪਾਣੀ ਦੇ ਵਿੱਚ ਲੋਕਾਂ ਨੂੰ ਆਪਣੇ ਵਹੀਕਲਾਂ ਨੂੰ ਕੱਢਣ ਦੇ ਵਿੱਚ ਔਖ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਅਸੀਂ ਦੇਖ ਰਹੇ ਹਾਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਹਨ। ਉੱਥੇ ਇੱਕ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ 13 ਸਾਲ ਦੀ ਕੁੜੀ ਹੈ ਜੋ ਕਿ ਰੀਲ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਰੀਲਸ ਬਣਾਉਣ ਦਾ ਕ੍ਰੇਜ਼ ਬੱਚਿਆਂ ਵਿੱਚ ਵੀ ਕਾਫੀ ਦੇਖਿਆ ਜਾਂਦਾ ਹੈ, ਤਾਂ ਉਸ ਦੇ ਵੱਲੋਂ ਵੀ ਰੀਲ ਬਣਾਉਣ ਦੇ ਲਈ ਕੋਠੇ ਤੇ ਜਾਇਆ ਜਾਂਦਾ ਤੇ ਜਦੋਂ ਉੱਥੇ ਜਾਂਦੀ ਹੈ ਤਾਂ ਉਸ ਦੇ ਪਿੱਛੇ ਜਿਹੜਾ ਸੈਟਅਪ ਉਸਨੇ ਕੈਮਰੇ ਦਾ ਲਗਾਇਆ ਸੀ, ਉਸ ਦੇ ਵਿੱਚ ਬਿਜਲੀ ਜਿਹੜੀ ਡਿੱਗਦੀ ਹੋਈ ਰਿਕਾਰਡ ਹੋਈ ਹੈ। ਤਾਂ ਅਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਕਿ ਕਿਵੇਂ ਬਿਜਲੀ ਡਿੱਗਦੀ ਹੈ ਤਾਂ ਫਟਾਫਟ ਉਹ ਆਵਾਜ਼ ਸੁਣ ਕੇ ਉੱਥੋਂ ਭੱਜ ਜਾਂਦੀ ਹੈ ਤੇ ਉਸ ਦੀ ਜਾਨ ਬਾਲ-ਬਾਲ ਬਚ ਜਾਂਦੀ ਹੈ।